ਆਮ ਆਦਮੀ ਪਾਰਟੀ ਦੀ ਸਰਕਾਰ ਬਣਦੇ ਸਾਰ ਹੀ ਧਰਨਿਆਂ ਦਾ ਸਿਲਸਿਲਾ ਤੇਜ਼ ਹੁੰਦਾ ਨਜ਼ਰ ਆ ਰਿਹਾ ਹੈ। ਜੇਕਰ ਪਟਿਆਲਾ ਸ਼ਹਿਰ ਦੀ ਗੱਲ ਕਰੀਏ ਤਾਂ ਪੰਜਾਬ ਭਰ ਦੇ ਪੱਲੇਦਾਰਾਂ ਨੇ ਯੂਨੀਅਨ ਦੀ ਤਰਫੋਂ ਡਿਪਟੀ ਕਮਿਸ਼ਨਰ ਦੇ ਦਫਤਰ ਅੱਗੇ ਰੋਸ ਪ੍ਰਦਰਸ਼ਨ ਕੀਤਾ।
ਠੇਕੇਦਾਰ ਸਿਸਟਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਠੇਕੇਦਾਰ ਸਿਸਟਮ ਮੁਰਦਾਬਾਦ, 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 ਮੁਰਦਾਬਾਦ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਮੋਹਨ ਸਿੰਘ ਮਜੌਲੀ ਹੈ ਜੀ, ਅ, ਪੱਲੇਦਾਰ ਮਜ਼ਦੂਰ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਤੇ ਪੰਜਾਬ ਦੇ ਸੰਗਠਨ ਲੇਬਰ ਸੰਗਠਨ ਦਾ ਚੇਅਰਮੈਨ।
ਇਹ ਕਿਹੜੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹੋ?
ਮੰਗਾਂ ਤਾਂ ਸਾਡੀ ਜੀ ਠੇਕੇਦਾਰੀ ਸਿਸਟਮ ਦੇ ਵਿਰੁੱਧ ਹੈ ਵੀ ਸਾਡੇ ਤੋਂ ਜੋ ਸਿਸਟਮ ਸਰਕਾਰ ਵੱਲੋਂ ਥੋਪਿਆ ਗਿਆ, ਉਹਨੂੰ ਲਾਹ ਕੇ ਸਾਤੋਂ ਸਿੱਧੀ ਜਿਹੜੀ ਪੇਮੈਂਟ ਆ ਉਹ ਮਜ਼ਦੂਰਾਂ ਦੇ ਖਾਤੇ ਦੇ ਵਿੱਚ ਪਾਈ ਜਾਵੇ, ਕਿਉਂਕਿ ਠੇਕੇਦਾਰ ਵੱਡੇ ਪੱਧਰ ਤੇ ਲੁੱਟ ਕਰਦੇ ਨੇ ਵਰਕਰਾਂ ਦੀ, ਜਿਹਦੇ ਵਿੱਚ ਕਾਫੀ ਡਿਪੂਆਂ ਦਾ ਪੀਐਫ ਹੈ ਜਾਂ ਮਜ਼ਦੂਰੀ ਹੈ, ਉਹ ਸਹੀ ਤਰੀਕੇ ਨਾਲ ਨਹੀਂ ਮਿਲਦੀ। ਇਸ ਕਰਕੇ ਜਿਹੜੀ ਅੱਜ ਸਾਡੀ ਇਹ ਰੋਸ ਰੈਲੀ ਹੈ, ਇਹ ਇਸ ਪ੍ਰਤੀ ਹੈ ਕਿ ਠੇਕੇਦਾਰੀ ਸਿਸਟਮ ਖਤਮ ਕਰਕੇ ਮਜ਼ਦੂਰਾਂ ਨੂੰ ਸਿੱਧਾ ਭੁਗਤਾਨ ਕਰ ਦਿੱਤਾ ਜਾਵੇ। ਦੂਜੀ ਗੱਲ ਹੈ ਜਿਹੜੀ ਇੱਕ ਸਾਡੀ ਪਾਤੜਾਂ ਸਮਾਣੇ ਕੇਂਦਰ ਦੀ ਪੇਮੈਂਟ ਦੋ ਹਜ਼ਾਰ ਪੰਦਰਾਂ ਸੋਲਾਂ ਦੀ, ਜਿਹੜੀ ਕਿ ਦੋ ਕਰੋੜ ਪੰਜ ਲੱਖ ਦੇ ਲਗਭਗ ਬਣਦੀ ਹੈ। ਦੇਖੋ, ਅਫਸਰਸ਼ਾਹੀ ਜਾਂ ਪੰਜ- ਪੰਜਾਬ ਸਰਕਾਰ ਦੀ ਮਜ਼ਦੂਰ ਮਾਰੂ ਨੀਤੀਆਂ ਕਿੰਨੀ ਘਟੀਆ ਨੇ ਕਿ ਇੱਕ ਦਸ ਨੌਹਾਂ ਦੀ ਕਿਰਤ ਕਰੀ ਹੋਈ ਪੇਮੈਂਟ ਨੂੰ ਨੌਂ ਸਾਲ ਦਾ ਸਮਾਂ ਬੀਤ ਚੁੱਕਿਆ, ਪਰ ਪੰਜਾਬ ਸਰਕਾਰ ਉਹ ਪੇਮੈਂਟ, ਜਦੋਂ ਕਿ ਉਹ ਫਾਈਲ ਹੈ ਜਿਹੜੀ ਸਾਡੀ ਜਿਹੜੇ ਡਿਪਾਰਟਮੈਂਟ ਦੇ ਖੁਦ ਮੁਖਤਿਆਰ ਨੇ ਗੁਰਕਿਰਤ ਇਕਬਾਲ ਸਿੰਘ ਜੀ, ਫੂਡ ਸੈਕਟਰੀ ਪੰਜਾਬ ਸਰਕਾਰ, ਉਹਨਾਂ ਕੋਲ ਪਈ ਹੈ, ਜਿਹੜਾ ਕਿ ਸਾਰਾ ਵਿਦ ਪ੍ਰੂਫ ਉਹ ਦੇਤਾ ਕਿ ਇਹਨਾਂ ਹੀ ਜੋ ਲੇਬਰ ਯੂਨੀਅਨਾਂ ਨੇ ਕੰਮ ਕੀਤਾ, ਇਹਨਾਂ ਦੀ ਪੇਮੈਂਟ ਕੀਤੀ ਜਾਵੇ, ਉਹ ਸਾਈਨ ਕਰਨ ਨੂੰ ਵੀ ਤਿਆਰ ਨਹੀਂ। ਇਸ ਦੇ ਰੋਸ ਵਜੋਂ ਅੱਜ ਅਸੀਂ ਪਟਿਆਲੇ ਦੇ ਵਿੱਚ ਵੀ ਤੇ ਪੂਰੇ ਪੰਜਾਬ ਦੇ ਵਿੱਚ ਵੀ ਪੰਜਾਬ ਸਰਕਾਰ ਦੇ ਵਿਰੁੱਧ ਰੋਸ ਮਾਰਚ ਕੀਤਾ, ਤਾਂ ਕਿ ਪੰਜਾਬ ਸਰਕਾਰ ਦੀ ਨੀਂਦ ਹੈ ਜਿਹੜੀ ਉਹ ਖੁੱਲ੍ਹ ਸਕੇ ਅੱਖ ਉਹਦੀ, ਬਈ ਮਜ਼ਦੂਰਾਂ ਦੇ ਜੋ ਹੱਕ ਹੈ, ਹੱਕ ਸੱਚ ਨੇ ਦੇ ਕਮਾਈ ਦੇ ਹੱਕ ਨੇ, ਉਹਨਾਂ ਨੂੰ ਸਹੀ ਤਰੀਕੇ ਨਾਲ ਦੇ ਸਕੀਏ।
ਦੀਆਂ ਡਿਮਾਂਡਸ ਹੈਗੀਆਂ, ਜਿਹੜਾ ਠੇਕੇਦਾਰ ਸਿਸਟਮ ਹੈਗਾ ਵੀ ਉਹਨੂੰ ਖਤਮ ਕੀਤਾ ਜਾਵੇ। ਜਿਵੇਂ ਉਸ ਤੋਂ ਪਹਿਲਾਂ ਜਿਹੜੇ ਕਿ ਆਮ ਚੱਲਦਾ ਸੀਗਾ, ਜਿਵੇਂ ਪਰ ਕੱਟੇ ਦਾ ਰੇਟ ਜਾਂ ਬੋਰੀ ਦਾ ਰੇਟ ਸੀਗਾ, ਵੀ ਉਸ ਤਰ੍ਹਾਂ ਕੀਤਾ ਜਾਵੇ, ਠੇਕਾ ਨਾ ਦਿੱਤਾ ਜਾਵੇ, ਤਾਂ ਕਿ ਜਿਹੜਾ ਡਾਇਰੈਕਟ ਪੈਸਾ ਠੇਕੇਦਾਰਾਂ ਕੋਲ ਜਾਂਦਾ ਹੈ ਵੀ ਉਹ ਸਾਡੇ ਸਿੱਧਾ ਜੇਬ 'ਚ ਆਵੇ।
ਹੁਣ ਕਿੱਦਾਂ ਦਾ ਆਸ਼ਵਾਸਨ ਦਿੱਤਾ ਗਿਆ ਸਰ ਤੁਹਾਡੇ ਵੱਲੋਂ?
ਆਸ਼ਵਾਸਨ ਅਸੀਂ ਜਿਹੜੀ ਇਹਨਾਂ ਦਾ ਮੰਗ ਪੱਤਰ ਹੈਗਾ, ਅਸੀਂ ਸੀਐਮ ਦਫ਼ਤਰ ਡੀ ਸਾਹਿਬ ਦੇ ਥਰੂ ਸੀਐਮ ਸਾਹਿਬ ਨੂੰ ਭੇਜ ਦਾਂਗੇ। ਅ, ਬਾਕੀ ਸਰਕਾਰ ਦੇ ਪੱਧਰ ਤੇ ਫੈਸਲਾ ਸੀਐਮ ਸਾਹਿਬ ਜੋ ਵੀ ਅ, ਸੰਬੰਧਿਤ ਮਹਿਕਮੇ ਲੈਣਾ ਹੈ।
ਸਮਾਪਤ ਹੈ ਸਰ?
ਹਾਂ, ਆਸ਼ਵਾਸਨ ਦਿੱਤਾ ਤਾਂ ਇਹੀ ਇਹਨਾਂ ਨੇ ਵੀ ਇਸ ਤੋਂ ਬਾਅਦ ਵੀ ਇਹਨਾਂ ਦਾ ਰੋਸ ਸੀਗਾ, ਮੰਗ ਪੱਤਰ ਦਿੱਤਾ ਤੇ ਇਸ ਤੋਂ ਬਾਅਦ ਇਹ ਧਰਨਾ ਚੱਕ ਦੇਣਗੇ।
ਆਮ ਆਦਮੀ ਪਾਰਟੀ ਦੀ ਸਰਕਾਰ ਬਣਦੇ ਸਾਰ ਹੀ ਧਰਨਿਆਂ ਦਾ ਸਿਲਸਿਲਾ ਤੇਜ਼ ਹੁੰਦਾ ਨਜ਼ਰ ਆ ਰਿਹਾ ਹੈ। ਜੇਕਰ ਪਟਿਆਲਾ ਸ਼ਹਿਰ ਦੀ ਗੱਲ ਕਰੀਏ ਤਾਂ ਪੰਜਾਬ ਭਰ ਦੇ ਪੱਲੇਦਾਰਾਂ ਨੇ ਯੂਨੀਅਨ ਦੀ ਤਰਫੋਂ ਡਿਪਟੀ ਕਮਿਸ਼ਨਰ ਦੇ ਦਫ਼ਤਰ।